ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਬਖਸ਼ਣੀ। ਪਿਆਰੀ ਸਾਧ ਸੰਗਤ ਜੀਓ, ਸੰਗਤ ਨੂੰ ਇਹ ਸਪਸ਼ਟ ਕਰਨ ਲਈ ਕਿ ਤਿੰਨੇ ਪੁੱਤਰਾਂ ਵਿੱਚੋਂ ਕੇਵਲ ਸ੍ਰੀ ਅਰਜਨ ਦੇਵ ਜੀ ਹੀ ਉਹ ਸਮਰੱਥ ਪੁਰਖ ਹਨ ਜੋ ਇਹ ਇਲਾਹੀ ਗੁਰਤਾ ਗੱਦੀ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ ਪੂਰੀ ਤਰ੍ਹਾਂ ਯੋਗ ਹਨ। ਗੁਰੂ ਰਾਮਦਾਸ ਜੀ ਵੱਲੋਂ ਤਿੰਨਾਂ ਪੁੱਤਰਾਂ ਦੀ ਪ੍ਰੀਖਿਆ ਲਈ ਗਈ ਸੀ, ਜਿਸ ਵਿੱਚ ਪ੍ਰਿਥੀ ਚੰਦ ਅਤੇ ਮਹਾਂਦੇਵ ਪਾਸ ਨਾ ਹੋ ਸਕੇ, ਕੇਵਲ ਸ੍ਰੀ ਅਰਜਨ ਦੇਵ ਜੀ ਹੀ ਖਰੇ ਉਤਰੇ। ਲਾਹੌਰ ਵਿਖੇ ਤਾਇਆ ਜੀ ਦੇ ਲੜਕੇ ਦੇ ਵਿਆਹ ਵਿੱਚ ਸ਼ਾਮਿਲ ਹੋਣ ਲਈ ਜਾਣ ਤੋਂ ਪ੍ਰਿਥੀ ਚੰਦ ਅਤੇ ਮਹਾਂਦੇਵ ਇਨਕਾਰ ਕਰਦੇ ਹੋਏ ਗੁਰੂ ਹੁਕਮ ਮੰਨਣ ਤੋਂ ਆਕੀ ਹੋ ਗਏ। ਇਸ ਤਰ੍ਹਾਂ ਸੰਗਤ ਦੇ ਸਾਹਮਣੇ ਸਪਸ਼ਟ ਹੋ ਗਿਆ ਕਿ ਇਹ ਦੋਵੇਂ ਗੁਰਤਾ ਗੱਦੀ ਦੇ ਲਾਇਕ ਨਹੀਂ ਹਨ, ਕਿਉਂਕਿ ਗੁਰੂ ਘਰ ਵਿੱਚ ਤਾਂ ਉਹ ਹੀ ਪ੍ਰਵਾਨ ਹੁੰਦਾ ਹੈ ਜੋ ਭਾਈ ਲਹਿਣਾ ਜੀ, ਬਾਬਾ ਅਮਰਦਾਸ ਜੀ ਅਤੇ ਭਾਈ ਜੇਠਾ ਜੀ ਵਾਂਗ ਗੁਰੂ ਦਾ ਹਰ ਹੁਕਮ ਸੱਤ-ਸੱਤ ਕਰਕੇ ਮੰਨਦਾ ਹੈ। ਸੋ ਗੁਰੂ ਹੁਕਮ ਅਨੁਸਾਰ ਸ੍ਰੀ ਅਰਜਨ ਦੇਵ ਜੀ ਨਾ ਕੇਵਲ ਲਾਹੌਰ ਵਿਖੇ ਵਿਆਹ ਵਿੱਚ ਸ਼ਾਮਲ ਹੋਣ ਲਈ ਗਏ, ਬਲਕਿ ਗੁਰੂ ਆਸੇ ਅਨੁਸਾਰ ਉੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰਦੇ ਰਹੇ ਅਤੇ ਗੁਰੂ ਹੁਕਮ ਅਨੁਸਾਰ ਓਨਾ ਚਿਰ ਉੱਥੋਂ ਵਾਪਸ ਨਾ ਆਏ ਜਿੰਨਾ ਚਿਰ ਗੁਰੂ ਪਿਤਾ ਜੀ ਵੱਲੋਂ ਉਹਨਾਂ ਨੂੰ ਬੁਲਾਏ ਦਾ ਸੱਦਾ ਨਾ ਭੇਜਿਆ ਗਿਆ। ਭਾਵੇਂ ਕਿ ਸ੍ਰੀ ਅਰਜਨ ਦੇਵ ਜੀ ਦੇ ਹਿਰਦੇ ਦੇ ਵਿੱਚ ਗੁਰੂ ਚਰਨਾਂ ਨਾਲ ਅਕਾਹ ਪਿਆਰ ਸੀ ਤੇ ਮਨ ਦਿਨ ਰਾਤ ਗੁਰੂ ਪਿਤਾ ਦੇ ਦਰਸ਼ਨਾਂ ਨੂੰ ਲੋਚਦਾ ਸੀ ਅਤੇ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਹਿੱਤ ਬੈਰਾਗ ਭਰਪੂਰ ਤਿੰਨ ਚਿੱਠੀਆਂ ਵੀ ਸ੍ਰੀ ਅੰਮ੍ਰਿਤਸਰ ਭੇਜ ਚੁੱਕੇ ਸਨ, ਪਰ ਉਧਰ ਗੁਰੂ ਪਿਤਾ ਜੀ ਵੀ ਪੂਰੀ ਕਸਵੱਟੀ ਲਗਾ ਕੇ ਦੇਖ ਰਹੇ ਸਨ ਅਤੇ ਓਨਾ ਚਿਰ ਵਾਪਸ ਨਾ ਬੁਲਾਇਆ ਜਿੰਨਾ ਚਿਰ ਮਿਲਾਪ ਦਾ ਬੈਰਾਗ ਪੂਰੀ ਚਰਮ ਸੀਮਾ ਉੱਤੇ ਨਾ ਪਹੁੰਚ ਗਿਆ। ਜਦ ਪਰਖ ਹੋ ਗਈ ਅਤੇ ਉਹ ਸਮਾਂ ਆ ਗਿਆ ਕਿ ਜਦੋਂ ਰਾਮਦਾਸ ਜੀ ਨੇ ਆਪ ਸੱਚਖੰਡ ਪਿਆਨਾ ਕਰਨਾ ਸੀ ਤੇ ਆਪਣੀ ਥਾਂ ਉੱਤੇ ਸ੍ਰੀ ਅਰਜਨ ਦੇਵ ਜੀ ਨੂੰ ਇਸ ਇਲਾਹੀ ਗੁਰਤਾ ਗੱਦੀ ਉੱਤੇ ਸੁਭਾਇਮਾਨ ਕਰਨਾ ਸੀ, ਤਾਂ ਉਹਨਾਂ ਨੇ ਸ੍ਰੀ ਅਰਜਨ ਦੇਵ ਜੀ ਨੂੰ ਲਾਹੌਰ ਤੋਂ ਅੰਮ੍ਰਿਤਸਰ ਬੁਲਾਇਆ। ਸ੍ਰੀ ਅਰਜਨ ਦੇਵ ਜੀ ਨੇ ਗੁਰੂ ਪਿਤਾ ਜੀ ਦੇ ਦਰਸ਼ਨ ਕਰਕੇ ਤਪਦੇ ਹਿਰਦੇ ਨੂੰ ਠਾਰਦਿਆਂ ਹੋਇਆਂ ਵੈਰਾਗਮਈ ਹੰਝੂਆਂ ਦੇ ਨਾਲ ਉਹਨਾਂ ਦੇ ਚਰਨ ਧੋ ਦਿੱਤੇ। ਇਹ ਇਲਾਹੀ ਅਵਸਥਾ ਦੇਖ ਕੇ ਗੁਰੂ ਰਾਮਦਾਸ ਜੀ ਨੇ ਪ੍ਰਤੱਖ ਰੂਪ ਦੇ ਵਿੱਚ ਦੇਖ ਲਿਆ ਅਤੇ ਸਭ ਸੰਗਤ ਦੇ ਸਾਹਮਣੇ ਵੀ ਪ੍ਰਗਟ ਕਰ ਦਿੱਤਾ ਕਿ ਸ੍ਰੀ ਅਰਜਨ ਦੇਵ ਜੀ ਹੀ ਪੰਜਵੀਂ ਜੋਤ ਬਣ ਕੇ ਸਿੱਖੀ ਦੀ ਚੜ੍ਹਦੀ ਕਲਾ ਲਈ ਕਸ਼ਟ ਉਠਾਉਂਦੇ ਹੋਏ ਹਰ ਤਰ੍ਹਾਂ ਦਾ ਤਿਆਗ ਦੇ ਸਕਦੇ ਹਨ ਅਤੇ ਸਮੇਂ ਦੀ ਲੋੜ ਅਨੁਸਾਰ ਸਰਬੱਤ ਦੇ ਭਲੇ ਲਈ ਆਪਣਾ ਬਲੀਦਾਨ ਵੀ ਦੇ ਸਕਦੇ ਹਨ। ਪਰਖ ਦੀ ਇਸ ਕਸਵੱਟੀ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਸ੍ਰੀ ਅਰਜਨ ਦੇਵ ਜੀ ਨੂੰ ਗੁਰਗੱਦੀ ਉੱਤੇ ਬਿਠਾਇਆ, ਪੰਜ ਪਰਕਰਮਾ ਕੀਤੀਆਂ, ਪੰਜ ਪੈਸੇ ਰੱਖ ਕੇ ਮੱਥਾ ਟੇਕਿਆ ਅਤੇ ਬਾਬਾ ਬੁੱਢਾ ਜੀ ਕੋਲੋਂ ਗੁਰਿਆਈ ਦਾ ਤਿਲਕ ਲਗਵਾਇਆ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਨੇ ਸ੍ਰੀ ਅਰਜਨ ਦੇਵ ਜੀ ਨੂੰ ਪੰਜਵੇਂ ਗੁਰੂ ਦੇ ਰੂਪ ਦੇ ਵਿੱਚ ਪ੍ਰਗਟ ਕਰ ਦਿੱਤਾ। ਗੁਰਤਾ ਗੱਦੀ ਦੀ ਦਾਤ ਬਖਸ਼ਣ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਫਰਮਾਇਆ, ਪੁੱਤਰ ਜੀ, ਲਾਹੌਰ ਤੋਂ ਲਿਖੀਆਂ ਗਈਆਂ ਵੈਰਾਗ ਭਰਪੂਰ ਤਿੰਨ ਚਿੱਠੀਆਂ ਦਾ ਹੁਣ ਚੌਥਾ ਪਦ ਉਚਾਰਨ ਕਰਕੇ ਇੱਕ ਤਾਂ ਗੁਰੂ ਪ੍ਰਤੀ ਵੈਰਾਗ ਦੇ ਫਲ ਨੂੰ ਰੂਪ ਦੇ ਸੰਸਾਰ ਸਾਹਮਣੇ ਪ੍ਰਗਟ ਕਰੋ ਅਤੇ ਦੂਸਰਾ ਇਸ ਰਚਨਾ ਉੱਤੇ ਨਾਨਕ ਨਾਮ ਦੀ ਮੋਹਰ ਲਗਾ ਕੇ ਇਸ ਨੂੰ ਧੁਰ ਕੀ ਬਾਣੀ ਦਾ ਦਰਜਾ ਪ੍ਰਦਾਨ ਕਰੋ।
ਸੋ ਪਿਤਾ ਜੀ ਦੇ ਅਨੁਸਾਰ ਗੁਰੂ ਅਰਜਨ ਦੇਵ ਜੀ ਨੇ ਚੌਥਾ ਪਦ ਉਚਾਰਨ ਕੀਤਾ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਇਸ ਤਰ੍ਹਾਂ ਗੁਰੂ ਪਿਤਾ ਜੀ ਨੂੰ ਪਰਮੇਸ਼ਵਰ ਰੂਪ ਜਾਣ ਕੇ ਉਹਨਾਂ ਦਾ ਪ੍ਰੇਮ ਤੇ ਸਤਿਕਾਰ ਹਿਰਦੇ ਵਿੱਚ ਵਸਾਉਣ ਅਤੇ ਉਹਨਾਂ ਦਾ ਹਰ ਹੁਕਮ ਸਤ ਸਤ ਕਰਕੇ ਮੰਨਣ ਦੀ ਮਹਾਨ ਘਾਲਣਾ ਦੇ ਸਦਕਾ ਸ੍ਰੀ ਅਰਜਨ ਦੇਵ ਜੀ ਇਲਾਹੀ ਗੁਰਤਾ ਗੱਦੀ ਦੀ ਮਹਾਨ ਬਖਸ਼ਿਸ਼ ਦੇ ਪਾਤਰ ਬਣ ਗਏ ਅਤੇ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਆਪਣਾ ਹੀ ਸਰੂਪ ਬਣਾ ਦਿੱਤਾ। ਜਦੋਂ ਗੁਰੂ ਅਰਜਨ ਦੇਵ ਜੀ ਉੱਪਰ ਇਹ ਮਹਾਨ ਬਖਸ਼ਿਸ਼ ਹੋਈ ਤਾਂ ਉਹ ਬੜੇ ਵੈਰਾਗ ਦੇ ਵਿੱਚ ਆ ਗਏ ਅਤੇ ਅੱਖਾਂ ਦੇ ਵਿੱਚੋਂ ਨੀਰ ਵਹਾਉਂਦੇ ਹੋਏ ਹੱਥ ਜੋੜ ਕੇ ਗੁਰੂ ਸਾਹਿਬ ਜੀ ਨੂੰ ਆਖਣ ਲੱਗੇ ਕਿ ਮੈਂ ਇਸ ਸੇਵਾ ਦੇ ਕਾਬਲ ਤਾਂ ਨਹੀਂ ਸੀ, ਪਰ ਆਪ ਜੀ ਨੇ ਦਇਆ ਕਰਕੇ ਜੋ guru nanak dev ji ਦੇ ਇਲਾਹੀ ਮਿਸ਼ਨ ਦੀ ਇਹ ਭਾਰੀ ਪੰਡ ਮੇਰੇ ਸਿਰ ਉੱਤੇ ਰੱਖ ਦਿੱਤੀ ਹੈ, ਹੁਣ ਆਪ ਜੀ ਨੇ ਹੀ ਮੇਰੇ ਸਿਰ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਦਾਸ ਕੋਲੋਂ ਇਹ ਮਹਾਨ ਸੇਵਾ ਨਿਭਾ ਲੈਣਾ। ਗੁਰੂ ਰਾਮਦਾਸ ਜੀ ਨੇ ਫਰਮਾਇਆ, ਪੁੱਤਰ ਜੀ, ਹੁਣ ਤੁਸੀਂ ਨਾਨਕ ਦੇਵ ਜੀ ਦੀ ਪੰਜਵੀਂ ਜੋਤ ਬਣ ਚੁੱਕੇ ਹੋ ਤੇ ਸਮੇਂ ਦੀ ਮੰਗ ਅਨੁਸਾਰ ਤੁਸੀਂ ਆਪਣੇ ਸਰੀਰ ਦਾ ਬਲੀਦਾਨ ਦੇ ਕੇ guru nanak dev ji ਦੀ ਇਸ ਮਹਾਨ ਸਿੱਖੀ ਦੀਆਂ ਜੜ੍ਹਾਂ ਨੂੰ ਪਤਾਲ ਲੋਕ ਤੱਕ ਗੱਡ ਦੇਵੋਗੇ ਅਤੇ ਬਾਅਦ ਦੇ ਵਿੱਚ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਅਨੇਕਾਂ ਮਰਜ਼ੀ ਬੜੇ ਗੁਰਸਿੱਖ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਪੌਦੇ ਨੂੰ ਸਿੰਜਣਗੇ ਤੇ ਇਸ ਤਰ੍ਹਾਂ ਸਿੱਖੀ ਦਾ ਇਹ ਬੂਟਾ ਪੂਰੀ ਦੁਨੀਆ ਨੂੰ ਆਤਮ ਰਸ ਦਾ ਫਲ ਦੇਵੇਗਾ ਅਤੇ ਕੋਈ ਵੀ ਜਰਵਾਣਾ ਇਸ ਬੂਟੇ ਨੂੰ ਖਤਮ ਨਹੀਂ ਕਰ ਸਕੇਗਾ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਪਿਤਾ ਜੀ ਦੇ ਹੁਕਮ ਵਿੱਚ ਗੁਰਤਾ ਗੱਦੀ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।